ਹੈਲੋ ਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਐਂਡ welcome ਕਰਦੇ ਹਾਂ Jass Salina vlog channel ਤੇ ਤੁਹਾਡਾ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਲਓ ਜੀ, ਅੱਜ ਚੜਾਈ ਆ ਪੂਰੀ ਪ੍ਰੀਤੋ ਦੀ ਤੇ ਐਸ਼ ਨੂੰ ਮਿਲਾਉਣੇ। ਐਸ਼ ਭੱਜ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਤੁਹਾਨੂੰ ਐਸ਼ ਦਿਖਾਉਣੇ ਆ।
ਅੱਜ ਜੱਸ ਦੀ ਚੜਾਈ ਆ, ਸਾਡੇ ਐਸ਼ ਦੀ ਬਾਲੀ ਆ।
ਮਾਤਾ ਨੂੰ ਮਿਲੋ ਪਹਿਲਾਂ ਤਾਂ, ਮਾਤਾ ਨੂੰ ਸਾਥ ਦੇ ਪਹਿਲਾਂ।
ਹਾਈ ਐਸ਼,
ਐਸ਼ ਉਰੇ ਆ, ਉਰੇ ਆ ਮੇਰੇ ਕੋਲ।
ਉਧਰ ਉਧਰ ਨੂੰ ਉਧਰ ਨੂੰ ਫੇਸ ਕਰੋ।
ਓਏ ਹੋਏ ਹੋਏ, ਆ ਸਾਡਾ ਐਸ਼ ਪੁੱਤ ਦੇਖੋ ਪਹਿਲਾਂ ਤਾਂ। ਐਸ਼ ਨੇ ਪਾਇਆ ਅੱਜ ਹੈਂਡ ਵਰਕ ਵਾਲਾ ਸੂਟ, ਪਰ ਮਾਤਾ ਨੇ ਵੀ ਹੈਂਡ ਵਰਕ ਵਾਲੀ ਪਾਇਆ ਅੱਜ।
ਹੂੰ
ਹੂੰ ਤੇ ਐਸ਼ ਦੀ ਦਾਦੀ ਨੇ ਵੀ ਹੈਂਡ ਵਰਕ ਦਾ ਹੀ ਪਾਇਆ। ਆ ਬੰਦੇ ਹੀ ਆ ਜਿਹੜੇ ਵਿਚਾਰੇ ਪੈਂਟ ਸ਼ਰਟ ਪਾ ਕੇ ਸਾਰ ਲੈਂਦੇ ਨੇ, ਇਹ ਤਾਂ ਕੰਮ ਸਿਰਾ ਹੀ ਕਰਦੇ ਨੇ। ਉਹ ਆਉਂਦੀ ਪਿੱਛੇ ਬੇਬੇ ਵੀ। ਚਿੱਟਾ ਪਰਸ ਦਿਖਦਾ ਪਿਆ ਮੈਨੂੰ ਉਹਦੇ ਬਾਬੇ ਨੂੰ। ਮੈਨੂੰ ਚਿੱਟਾ ਪਰਸ ਕਿਉਂ ਦਿਖ ਰਹਾ ਹੈ?
ਆ ਦੇਖ ਵਾਈਟ।
ਹੈਂ, ਚਿੱਟਾ ਪਰਸ ਕਿਉਂ ਦਿਖ ਰਹਾ ਹੈ? ਠੀਕ ਆ, ਦੇਖਿਆ ਇਸ ਤੇਰੀ ਫੋਟੋ ਕਿੰਨੀ ਸੋਹਣੀ ਆਉਂਦੀ ਹੈ। ਹੂੰ ਹੂੰ ਆਪਦੇ ਆਪ ਨੂੰ ਦੇਖ ਕੇ ਸੰਗੀ ਹੈਗਾ ਤੂੰ ਸਾਰੀ ਜ਼ਿੰਦਗੀ। ਸੰਗ ਲੈਣੀ ਕਦੋਂ ਤੇਰੀ ਐਸ਼? ਕਦੋਂ ਸੰਗ ਲੈਣੀ ਤੇਰੀ? ਕਿੱਧਰ ਚੱਲੀ ਹੈ?
ਐਸ਼, ਅਹ, ਤੁਸੀਂ ਸਵੇਰੇ ਸਵੇਰੇ ਚਾਕਲੇਟ ਖਾਧੀ ਸੀ? ਹੈ, ਮੈਨੂੰ ਤਾਂ ਦਿੱਤੀ ਨਹੀਂ।
ਲਓ ਜੀ, ਮਾਤਾ ਨੂੰ ਮਿਲੋ।
ਦਿੱਤੀ ਸੀਗੀ।
ਠੀਕ ਆ, ਮਾਤਾ ਦਾ ਮਾੜਾ ਮੋਟਾ, ਮਾਤਾ ਨੂੰ ਆਵਾਜ਼ ਮਾਰੀ ਸੀ ਨਾ ਪਹਿਲਾਂ, ਮਾਤਾ ਆਈ ਨਹੀਂ ਤੇ ਮਾਤਾ ਪਰਸ ਚੱਕਣ ਗਈ ਸੀ ਆਪਦਾ।
ਹੋਰ ਫਿਰ ਮਾਤਾ ਨੇ ਕਿਤੇ ਕਿਤੇ ਪਰਸ ਚੱਕਣਾ ਹੁੰਦਾ ਨਾ ਘਰੋਂ ਤਾਂ।
ਸੋ ਮਾਤਾ ਨੂੰ ਨਾ ਵਧਾਈਆਂ ਦਿਓ ਸਾਰੇ ਜਣੇ ਪਹਿਲਾਂ ਤਾਂ, ਠੀਕ ਆ। ਤੇ ਇਹਦੀ ਭਤੀਜੀ ਗਈ ਆ ਅਮਰੀਕਾ ਨੂੰ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਭਤੀਜੀ ਅਮਰੀਕਾ ਚਲੀ ਗਈ ਆ ਤੇ ਉਹਦੀ ਜਾਣ ਦੀ ਖੁਸ਼ੀ ਦੇ ਵਿੱਚ ਨਾਨਕਿਆਂ ਨੇ ਖੁਸ਼ੀ ਦਾ ਪਾਠ ਰਖਾਇਆ ਸੀਗਾ।
ਸੁਖਮਨੀ ਸਾਹਿਬ ਦਾ ਪਾਠ।
ਹਾਂ, ਤੇ ਅੱਜ ਅੱਜ ਆ ਵਲੌਗ ਇਸੇ ਆਧਾਰ ਤੇ ਆ। ਆਪਾਂ ਜਾ ਰਹੇ ਹਾਂ ਅੱਜ ਨਾਨਕਿਆਂ ਨੂੰ, ਜੱਸ ਸਿੱਧੂ ਨਾਨਕਿਆਂ ਨੂੰ ਜਾ ਰਿਹਾ ਤੇ ਨਾਲ ਪ੍ਰੀਤੋ ਵੀ ਆ, ਐਸ਼ ਵੀ ਤਿਆਰ ਆ ਪੂਰੀ।
ਨਾਨਕ
ਅਸੀਂ ਸਾਰੇ ਰੈਡੀ ਆ, ਬਸ ਜਾਣ ਦੀ ਤਿਆਰੀ। ਲੇਟ ਹੋ ਗਏ, ਉਹਦਾ ਟਾਈਮ ਦੇਖੋ।
ਹਾਂ, ਟਾਈਮ ਨਹੀਂ, ਫਿਰ ਆਪਾਂ ਆਪਦੀ ਫੈਮਿਲੀ ਨੂੰ ਤਾਂ ਮਿਲ ਕੇ ਜਾਣਾ ਹੁੰਦਾ ਨਾ, ਦੱਸ ਕੇ ਜਾਣਾ ਹੁੰਦਾ ਹੈ ਨਾ।
ਹਾਂ, ਟਾਈਮ ਟਾਈਮ ਸਾਢੇ ਨੌ ਹੋ ਗਏ ਆ। ਹੂੰ ਠੀਕ ਆ।
ਆਪਣੇ ਪਰਿਵਾਰਕ ਮੈਂਬਰ ਆ ਉਹ।
ਤੇ ਸ਼ੈਂਕੀ ਬਹੁਤ ਠੀਕ ਹੋ ਚੱਲਿਆ ਬਈ ਹੁਣ, ਸੁਰੀਆਂ ਸਾਰੀਆਂ ਦੁਆਵਾਂ ਤੇ ਠੀਕ ਹੋ ਚੱਲਿਆ ਸ਼ੈਂਕੀ ਹੁਣ। ਅੱਜ ਪਹਿਲੇ ਦਿਨ ਦਹੀਂ ਪਾਇਆ ਉਹਨੂੰ।
ਅਰਦਾਸਾਂ ਨੇ ਠੀਕ ਕੀਤਾ ਉਹਨੂੰ, ਤਾਂ ਲੱਗਦਾ ਨਹੀਂ ਸੀਗਾ ਵੀ ਉਹ ਵੀ ਬਚ ਜੂਗਾ।
ਹੂੰ ਹੂੰ ਬਹੁਤ ਬੁਰਾ ਹਾਲ ਸੀਗਾ, ਬਲੱਡ ਮੂੰਹ ਚੋਂ ਅੱਗੋਂ ਪਿੱਛੋਂ ਸਾਰੇ ਬਲੱਡ ਹੀ ਬਲੱਡ ਹੁੰਦਾ ਸੀਗਾ, ਇੰਨੀ ਬੁਰੀ ਹਾਲਤ।
ਹਾਂ, ਅੱਜ ਠੀਕ ਆ, ਅੱਜ ਵਾਜਾ ਮਾਰਦਾ ਉਹ।
ਅੱਜ ਖੇਡਦਾ ਪੂਰਾ ਐਨ ਐਕਟਿਵ ਆ। ਅੱਜ ਥੋੜਾ ਦੋ ਕੁ ਚਮਚੇ ਦਹੀਂ ਪਾਏ ਆ, ਹੁਣ ਕੱਲ ਤੋਂ ਪਾਣੀ, ਅੱਜ ਪਾਣੀ ਵੀ ਨਹੀਂ ਦੇਣਾ, ਕੱਲ ਤੋਂ ਦੇਣ ਲੱਗਣਾ। ਪਹਿਲਾਂ ਡ੍ਰਿਪ ਦੇ ਨਾਲ ਪਾਣੀ ਪੂਰਾ ਕਰੀ ਜਾਂਦੀ ਆ, ਡ੍ਰਿਪ ਵੀ ਨਹੀਂ ਦੇਣੀ ਅੱਜ, ਉਹਨੂੰ ਰੈਸਟ ਦੇਣੀ ਆ ਥੋੜੀ ਜੀ, ਹਨਾ। ਤੇ ਬਾਪੂ ਨੂੰ ਕਿੱਧਰ ਗਿਆ ਬੇਬੇ ਤੇਰੇ ਵਾਲਾ ਦੀਂਦਾ ਨਹੀਂ ਅੱਜ?
ਮੇਰੇ ਵਾਲਾ ਉਧਰ
ਬਾਪੂ ਨੂੰ ਵਿਚਾਰੇ ਨੂੰ ਰੋਜ਼ ਹੀ ਘਰੇ ਛੱਡ ਜਾਂਦੇ ਆ ਆਪਾਂ।
ਫੇਰ
ਬਾਪੂ ਵਿਚਾਰੇ ਨੂੰ ਜਿੰਦੇ ਦਾ ਕੰਮ ਲੈਂਦੇ ਘਰ ਦਾ ਉਦੋਂ, ਠੀਕ ਆ। ਤੇ
ਮੰਮੀ ਬਾਪੂ ਜਿੰਦਾ ਹੀ ਹੁੰਦੇ ਆ ਨਾ ਘਰ ਦੇ, ਜਿੱਦਣ ਨਹੀਂ ਹੁੰਦੇ ਉਦੋਂ ਪਤਾ ਲੱਗਦਾ, ਜਿਉਂਦੇ ਤੋਂ ਘੱਟ ਪਤਾ ਲੱਗਦਾ ਹੁੰਦਾ।
ਹਾਂ, ਜਿੰ
ਹਾਂ ਹਾਂ, ਚਾਬੀ ਚੱਲੀ ਆ।
ਜਿੰਦਾ ਘਰੇ ਰਹਿ ਗਿਆ, ਚਾਬੀ ਚੱਲੀ ਅੱਜ।
ਹੈਂ?
ਹਾਂ, ਚਾਬੀ ਚੱਲੀ ਹੈ।
ਠੀਕ ਹੈ। ਹੂੰ ਚੱਲ ਨਾਨਕੇ ਡੀਕਦੇ ਹੋਣਗੇ ਤੇ ਸ਼ੈਂਕੀ ਨੂੰ ਮਾੜਾ ਦਹੀਂ ਪਾ ਜੀਏ ਜਾਣ ਤੋਂ ਪਹਿਲਾਂ, ਤੇ ਫਿਰ ਆਪਾਂ ਚੱਲਦੇ ਆਂ। ਤੇ ਸਾਰੇ ਕਰਿਓ ਵਲੌਗ ਕੰਟੀਨਿਊ, ਉਹਦੇ ਬਾਪੂ ਨੂੰ ਵੀ ਮਿਲਾ ਦਿੰਦੇ ਆ। ਆਜੋ। ਦੇਖਾ ਬੇਬੇ ਕਿੱਥੇ ਕਾ ਤੇਰੇ ਵਾਲਾ, ਲੱਭ ਖਾ ਮਾੜਾ ਜਿਹਾ।
ਮੇਰੇ ਵਾਲਾ ਗਵਾਚ ਗਿਆ ਹੋਣਾ ਮੈਨੂੰ, ਮੇਰੇ ਘਰ ਵਾਲੀ ਚੱਲੀ ਆ।
ਉਹਨੇ ਕਹਾ ਕਰਨ ਕਿਤੇ ਜਾਣਾ ਹੁੰਦਾ ਨਾ, ਜਦੋਂ ਕਿਤੇ ਜਾਣਾ ਹੁੰਦਾ ਬਾਪੂ ਨੂੰ ਸਭ ਤੋਂ ਜ਼ਿਆਦਾ ਪਹਿਲਾਂ ਛੇਤੀ ਹੁੰਦੀ ਆ।
ਉਹ ਗਵਾਚ ਜਾਂਦਾ, ਪਾਸੇ ਹੋ ਜਾਂਦਾ, ਮੇਰੇ ਘਰ ਵਾਲੀ ਚੱਲੀ।
ਹਾਂ, ਸ਼ੈਂਕੀ ਬੰਨਿਆ ਹੋਇਆ ਉਹ ਧੁੱਪੇ ਨਿੱਕੇ ਖੁੱਡੇ ਦੇ ਵਿੱਚ।
ਸ਼ੈਂਕੀ ਬਾਏ, ਸ਼ੈਂਕੀ ਆ ਜਾ, ਆ ਜਾ, ਬਾਏ।
ਸ਼ੈਂਕੀ ਨੂੰ ਮਿਲਾਉਣੇ ਤੁਹਾਨੂੰ ਪਹਿਲਾਂ।
ਹੈਂ ਸ਼ੈਂਕੀ ਬਾਏ, ਖੋਲਣ ਕੱਢਣਾ ਬਾਹਰ।
ਨਹੀਂ ਨਹੀਂ ਰਹਿਣ ਤੋਂ ਫਿਰ ਇਹ ਪਾਣੀ ਨੂੰ ਨਾ। ਹੈਲੋ, ਆ ਕਿਵੇਂ ਆ, ਕਿਵੇਂ ਪੁੱਤ?
ਪਾਣੀ ਨੂੰ ਚਲਾ ਜਾਂਦਾ।
ਸ਼ੈਂਕੀ ਹੈਲੋ। ਨਾ ਇਹਦਾ ਨਾ ਮਾੜਾ ਜਿਹਾ ਬਾਹਰ ਡਾ ਦਿਓ, ਫਿਰ ਨਾ ਸੇਕ ਜਿਹਾ ਬਾਹਲਾ ਇੱਥੇ ਹੀ ਪੈਣਾ।
ਹੂੰ
ਛਾਂ ਹੋ ਗਈ ਨਾ, ਬਾਹਰ ਖੁੱਲਾ ਰਹਿਣ ਦੀ ਨਾ।
ਓਏ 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 ਸ਼ੈਂਕੀ ਇੱਧਰ ਆ।
ਪਾਣੀ ਪਾਣੀ ਚ ਜਾਊ।
ਇਹ ਚੱਲਿਆ ਚੱਲਿਆ ਇਹ ਚੱਲਿਆ ਇਹ ਚੱਲਿਆ। ਸ਼ੈਂਕੀ
ਆ ਦਹੀਂ ਪਾਉਣਾ ਬਹੁਤ, ਪਾਣੀ ਨਹੀਂ ਪੀਣਾ ਅੱਜ।
ਪਾਣੀ ਨਹੀਂ ਪੀਣਾ ਪੁੱਤ। ਇਹ ਆ
ਨਾ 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 ਨਾ, ਤੈਨੂੰ ਮੈਂ ਪਿਆਉਣਾ ਤੈਨੂੰ। ਆਪਾਂ ਦਹੀਂ ਦੇਣਾ ਤੈਨੂੰ, ਦਹੀਂ ਦੇਣਾ, ਦਹੀਂ ਦੇਣਾ, ਦਹੀਂ ਦੇਣਾ।
ਨਹੀਂ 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 ਨਹੀਂ।
ਫੜੀ ਐਸ਼ ਮਾੜਾ ਜਿਹਾ ਇਹਨੂੰ, ਫੜ ਕੇ ਰੱਖ, ਫੜ ਕੇ। ਸ਼ੈਂਕੀ ਠੀਕ ਆ ਹੁਣ ਨਾ ਐਸ਼? ਚੱਲ ਇੱਧਰ ਲੈ ਆ। ਹੈਂ, ਪੈਰ ਨਾ ਧਰ ਦੇ ਪੈਰ ਤੇ, ਤੇਰੇ ਪਾਈਆਂ ਜੁੱਤੀ ਦੂਜੀ। ਹੂੰ ਲੈ ਜੀ, ਉਹ ਵੈਲ ਤੇ ਚੱਲ ਪਾ ਇੱਧਰ ਖਾੜਾ ਲੈ।
ਪਾਠ
ਬਾਪੂ ਨੂੰ ਮਿਲ ਗਏ ਬਾਪੂ ਸੈਟਾਂ ਤੈਨੂੰ, ਤੂੰ ਨਹੀਂ ਜਾਣੀ ਨਾਲ?
ਠੀਕ ਆ, ਵਧੀਆ। ਨਹੀਂ,
ਇਹਨੂੰ ਨਹੀਂ ਲੈ ਕੇ ਜਾਂਦੇ।
ਮੈਂ ਸਾਥ ਦੇ ਸਰ ਹੀ ਜਾਣਾ।
ਸੱਸ ਦੇ ਸਹੁਰੇ ਜਾਣਾ ਬਾਪੂ ਕਹਿੰਦਾ, ਮੈਂ ਅੱਜ ਉੱਥੇ ਨਹੀਂ ਜਾਣਾ, ਆਪਦੇ ਸਹੁਰੇ ਨਹੀਂ ਜਾਣਾ,
ਇਹਨੇ ਮੇਰੇ ਪੇਕਿਆਂ ਨੂੰ ਨਹੀਂ ਜਾਣਾ, ਜੱਸ ਨੇ ਆਪਦੇ ਸੱਸ ਦੇ ਸਹੁਰੇ ਜਾਣਾ ਵਾ।
ਸੱਸ ਦੇ ਸਹੁਰੇ ਜਾਣਾ।
ਬਈ ਬੁੱਝੋ ਕੀ,
ਬੁੱਝੋ ਕੀ, ਬਾਪੂ ਆਪਦੇ ਸਹੁਰੇ ਨਹੀਂ ਜਾਂਦਾ, ਆਪਦੇ ਸੱਸ ਦੇ ਸਹੁਰੇ ਜਾਂਦਾ, ਠੀਕ ਹੈ ਨਾ?
ਹਾਂ, ਪਤਾ ਨਹੀਂ ਕਾਹਤੋਂ ਨਹੀਂ ਵਰਤਦਾ ਉਹਨਾਂ ਦੇ ਨਾਲ।
ਹਾਂ, ਇਹਦੀ ਆ, ਮੰਮੀ ਦੇ ਪੇਕਿਆਂ ਨਾਲ ਨਹੀਂ ਬਣਦੀ ਤੇ ਸੱਸ ਦੇ ਆਪਦੀ ਸੱਸ ਦੇ ਸਹੁਰੇ ਨਾਲ ਇਹਦੀ ਬਹੁਤ ਬਣਦੀ ਆ।
ਹੈਂ, ਮੇਰੇ ਪੇਕਿਆਂ ਨਾਲ ਵਰਤਦਾ ਹੀ ਨਹੀਂ ਇਹ। ਸੱਸ, ਹਾਂ, ਸੱਸ ਦੇ ਸਹੁਰੇ ਨਾਲ।
ਹੁਣ ਤੁਸੀਂ ਸਾਰੇ ਜਣੇ ਕਮੈਂਟ ਕਰਿਓ ਇਹਦਾ ਮਤਲਬ ਕੀ ਆ। ਲੈ ਇੱਧਰ ਬੇਬੇ ਸਾਡੀ ਮੋਰਨੀ ਬਣਨ ਲੱਗੀ ਹੋਈ ਆ। ਆਹਾ ਆਹਾ, ਕਰ ਲਈ ਜਵਾਨੀ ਚੇਤੇ ਅੱਜ ਤਾਂ ਬੇਬੇ ਨੇ ਵੀ। ਹੁਣ ਬਾਪੂ ਅਸੀਂ ਤਿਆਰ ਆ, ਹੁਣ ਤੇਰੇ ਵਾਲੀ ਲੱਗੀ ਪਈ ਲਟਰ ਪਰਮ ਕਰਨ, ਤੇ ਇਹਨੂੰ ਮਾੜਾ ਜਿਹਾ ਖਿੱਚ ਕੇ ਤੋਰ ਇੱਥੋਂ।
ਗੱਡੀ ਸਟਾਰਟ ਕਰ ਤੂੰ।
ਡੈਡੀ ਕਹਿੰਦੇ ਗੱਡੀ ਸਟਾਰਟ ਕਰ।
ਮੌਸਮ ਹੋ ਗਿਆ ਚੇਂਜ ਹੁਣ ਤੇ
ਐਸ਼ ਦੀ ਚੁੰਨੀ ਫੜਾ।
ਪੰਛੀ ਆਲ੍ਹਣੇ ਪਾਉਣ ਲੱਗ ਗਏ ਆ, ਚਿੜੀਆਂ ਚਹਿਕ ਰਹੀਆਂ ਨੇ। ਆਹ ਚਿੜੀਆਂ ਤਾਂ ਖਤਮ ਹੀ ਹੁੰਦੀਆਂ ਜਾਂਦੀਆਂ ਨੇ।
ਏਦਾਂ ਕਰਕੇ ਲੈ ਲਈ ਚੰਗਾ, ਜਦੋਂ ਉੱਥੇ ਬਾਬੇ ਦੇ ਗਏ ਨਾ, ਏਦਾਂ ਕਰਕੇ ਆ ਦੇਖ ਕਿੰਨੀ ਸੋਹਣੀ ਲੱਗੀ।
ਏਕਮ ਦਿਖਾਈ ਐ ਕਿਵੇਂ ਲੈ ਲੱਗੂਗੀ।
ਦਿਖਾ ਦੋ ਏਦਾਂ ਕਰਕੇ।
ਨਹੀਂ ਹੁੰਦਾ ਫਿਰ। ਲਿਆ ਪੁੱਤ, ਚੁੰਨੀ ਦੇ ਦੋ।
ਆ ਫੈਲ ਜੀ ਕਿਵੇਂ ਪਈ ਵਿੱਚ?
ਇਹ ਫਾਈਲ ਕੱਢਣੀ ਸੀ ਵਿੱਚੋਂ।
ਚੱਲ ਤੂੰ ਮਗਰ ਰੱਖ ਦੇ। ਨਹੀਂ, ਬਾਪੂ ਨੂੰ ਫੜਾ ਦੇ, ਅੰਦਰ ਰੱਖ ਦੇ।
ਆਪਾਂ ਬੈਠੇ ਗਏ ਕਿ ਆਪਾਂ ਉੱਥੇ ਹੋ ਜਾਂਗੇ ਦੋਵੇਂ ਜਣੇ।
ਪਈ ਰਹਿਣ ਦੀ ਵਿੱਚ।
ਡੈਡੀ ਨੂੰ ਫੜਾ, ਡੈਡੀ ਇਹ ਫਾਈਲ ਜੀ ਫੜ ਲਓ।
ਬਾਪੂ ਨੂੰ। ਇੱਥੇ ਮੋਟਰਸਾਈਕਲ ਤੇ ਪਈ ਆ, ਰੱਖ ਦੀ ਅੰਦਰ।
ਦਾਦੂ ਵਿਚਾਰੇ ਦੀ ਡਿਊਟੀ ਗੋਹੇ ਤੇ ਲਾਈ ਆ। ਬੇਬੇ ਨੇ ਹੈਂਡ ਵਾਕ ਦਾ ਸੂਟ ਪਾਇਆ, ਬਾਪੂ ਨੂੰ ਫੋੜਾ ਫੜਾਇਆ ਉਧਰ। ਇਹਦਾ ਧੱਕਾ ਨਹੀਂ ਬੇਬੇ।
ਬਾਪੂ ਅੱਧਾ ਘੰਟਾ ਰਾਹ ਸੀ।
ਅੱਧਾ ਘੰਟਾ ਰਾਸਤੇ ਦਾ। ਚਲੋ ਚੱਲੀਏ ਛੇਤੀ, ਲੇਟ ਹੋ ਜਾਣਾ।
ਬਹਿ ਜਾ।
ਰੈਡੀ ਐਸ਼, ਰੈਡੀ? ਚੱਲ ਗਏ,
ਰੈਡੀ
ਹੈਲੋ ਹੈਲੋ, ਹਾਈ।
ਚੱਲ ਗਏ
ਰੈਡੀ ਅਸੀਂ ਸਾਰੇ।
ਸਾਰੇ ਰੈਡੀ ਹੈ ਨਾ?
ਹਾਂ,
ਐ ਚੱਲੀਏ ਡੈਡੀ ਦੇ ਨਾਨਕੇ ਆਪਦੇ ਦੇ ਹਨਾ ਐਸ਼? ਹਾਂ ਪੁੱਤ, ਡੈਰੀ ਮਿਲਕ ਤੇ ਹੁਣ ਤਾਂ ਖਾ ਕੇ ਹਟੀ ਹਜੇ ਦੋ, ਹੁਣ ਤਾਂ ਲਪੇਟੀਆਂ ਸਵੇਰੇ ਸਵੇਰੇ ਹੈ।
ਉੱਥੇ ਜਲੇਬੀਆਂ ਛਕ ਲਈ।
ਉਹ ਫਰਿੱਜ 'ਚ ਪਈ ਆ, ਉਹ ਲੈ ਆ, ਮੁਕ ਰਾਜ ਮੰਗੂਗੀ।
ਰਹਿਣ ਦੇ, ਰਹਿਣ ਦੇ, ਤੁਸੀਂ ਚੱਲੋ, ਖਾ ਲਈ ਆ ਉਹ ਕੱਢ ਕੇ।
ਖਾ ਲਈ ਇਹਨੇ ਇੱਕ ਤਾਂ।
ਖਾ ਲਈ ਇੱਕ,
ਹੂੰ,
ਹਾਂ,
ਚੱਲੀਏ ਫਿਰ, ਚਲੋ ਵੀ।
ਚਲੋ ਚਲੋ, ਆਪਾਂ ਲੇਟ ਹੋ ਜਾਣਾ, ਉੱਥੇ ਖਾ ਲਈ ਗੁਗਣੀ।
ਹਾਂਜੀ, ਚਲੋ ਵੀ। ਹਾਂ, ਪਾਠ ਦਾ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾ, ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਪਵੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ।
ਹਾਂਜੀ ਦੋਸਤੋ, ਹੁਣ ਮਿਲਾਉਣੇ ਤੁਹਾਨੂੰ ਆਪਣੀ ਨਾਨਕਾ ਫੈਮਿਲੀ ਦੇ ਨਾਲ, ਮਾਮਾ ਜੀ, ਮੰਮੀ ਜੀ, ਮਾਸੀ ਜੀ ਤੇ ਮਨਪ੍ਰੀਤ ਵੀ ਆ ਰਹੀ ਆ। ਤੁਹਾਨੂੰ ਅੱਜ ਸਾਰਾ ਨਾਨਕਾ ਫੈਮਿਲੀ ਨਾਲ ਮਿਲਾਉਣੇ ਆ। ਇੱਥੇ ਤੁਹਾਨੂੰ ਕੋਈ ਸ਼ਾਰਟ ਦਿਖਾਇਆ ਨਹੀਂ ਸੀਗਾ। ਸੋ ਅੱਜ ਨਾਨਕਿਆਂ ਨਾਲ ਤੁਸੀਂ ਇੰਟਰੋਡਕਸ਼ਨ ਕਰਾਉਣੇ ਆ ਸਾਰੇ ਜਣਿਆਂ ਦੀ, ਤੇ ਵਲੌਗ ਕਰਿਓ ਕੰਟੀਨਿਊ। ਆਪਾਂ ਮਿਲਦੇ ਆ ਸਾਰੇ ਨਾਨਕਾ ਪਰਿਵਾਰ ਨੂੰ। ਹਾਂਜੀ ਦੋਸਤੋ, ਤੇ ਮਿਲੋ ਮੇਰੀ ਨਾਨਕਾ ਫੈਮਿਲੀ ਨੂੰ।
ਹੈਲੋ।
ਮਾਮਾ ਜੀ ਦਾ ਮੁੰਡਾ ਜਿਹੜਾ ਤੁਸੀਂ ਅਕਸਰ ਨਾਲ ਦੇਖਦੇ ਹੋ, ਮੇਰੇ ਮਾਮਾ ਜੀ, ਐਂਡ ਉਧਰ ਨਾਲ ਮਾਮੀ ਜੀ, ਤੇ ਇਹਨੂੰ ਤੁਸੀਂ ਜਾਣਦੇ ਹੋ।
ਇਹਨੂੰ ਤਾਂ ਸਾਰੇ ਜਾਣੇ ਜਾਣਦੇ ਹੀ, ਇਹ ਤਾਂ ਮਾਤਾ ਮੇਰੀ।
ਇਹ ਮਾਤਾ ਆਪਣੀ, ਜਾਣੀ ਕਿ ਮੇਰੇ ਡੈਡੀ ਦੇ ਘਰ ਵਾਲੀ ਇਹ। ਤੇ ਇਧਰ ਆ ਮਾਸੀ ਜੀ ਆ ਅਮਰੀਕਾ ਵਾਲੇ, ਤੇ ਆਹ ਤਾਂ ਉਹੀ ਆ ਜਿਹੜੇ ਇੱਧਰ ਚਿੱਟੇ ਸੂਟ ਵਾਲੇ।
ਮੈਨੂੰ ਤਾਂ ਕੋਈ ਨਹੀਂ ਜਾਣਦਾ।
ਠੀਕ ਆ। ਸੋ ਅੱਜ ਭੈਣ ਭਰਾ ਸਾਰੇ ਇਕੱਠੇ ਹੋਏ ਆ ਸੀਗੇ, ਬੜੇ ਸੁਆਬਣਾ ਇਕੱਠੇ ਹੋਏ ਆ ਸਾਰੇ ਜਾਣੇ, ਮਾਮਾ ਤੇ ਦੋਨੇ ਭੈਣਾਂ।
ਮੈਂ ਤਾਂ।
ਇੱਕ ਭੈਣ ਹੈ ਸਾਡੇ ਚ ਮਿਸ ਮਾਸੀ ਜਾਣੀ ਕਿ ਮੇਰੀ, ਤੇ ਮੰਮਾ ਹੁਣਾਂ ਦੀ ਇੱਕ ਭੈਣ ਹਜੇ ਅਮਰੀਕਾ ਦੇ ਵਿੱਚ ਆ, ਉਹ ਅੱਜ ਇੱਥੇ ਨਹੀਂ ਹੈਗੇ ਸਾਡੇ ਵਿੱਚ। ਤੇ ਮੈਂ ਕਿਹਾ ਚਾਰ ਭੈਣ ਭਰਾ ਇਕੱਠੇ ਹੁੰਦੇ ਤਾਂ ਫਿਰ ਉਦੋਂ ਹੀ ਨਜ਼ਾਰਾ ਹੁੰਦਾ ਨਾ, ਸਹੀ ਹੈ ਨਾ?
ਹਾਂ, ਕਿ ਇੱਕ ਜਣਾ ਹੋਰ ਤੁਸੀਂ ਗਿਣਿਆ ਹੀ ਨਹੀਂਗਾ,
ਹੂੰ ਹਾਂ, ਹੋਰ ਕੌਣ?
ਮੇਰੇ ਸਿਰ ਦਾ ਸਾਈਂ।
ਘਰ ਵਾਲਾ?
ਆਹ ਨਾ, ਤੇ ਫਿਰ ਗਿਣਤੀ ਨਹੀਂ ਕੀਤੀ ਉਹਦੀ ਵੀ ਉਹ ਕਾਹਤੋਂ ਨਹੀਂ ਆਇਆਗਾ ਹੈ।
ਉਹਨੂੰ ਤਾਂ ਘਰ ਸੰਭਾਇਆ ਹੀ ਆ ਤੂੰ। ਅੱਛਾ, ਹੂੰ ਉਹਨੂੰ ਤਾਂ ਫਿਰ ਘਰ ਦੀ ਰਾਖੀ। ਮੈਂ ਕੈਮਰੇ 'ਚ ਦੇਖਿਆ ਸੀਗਾ, ਉਹ ਵਿਚਾਰਾ ਕਿਤੇ ਗਾਂ ਨੂੰ ਗੇੜਾ ਮਾਰ ਕੇ ਆਉਂਦਾ ਬਹਿ ਜਾਂਦਾ, ਕਿਤੇ ਕਿੱਧਰ ਗੇੜਾ ਮਾਰ ਕੇ ਆਉਂਦਾ। ਠੀਕ ਹੈ।
ਨਹੀਂ ਫਿਰ ਉਹਨੂੰ ਘਰ।
ਸੋ ਸੋ ਵਾਹਿਗੁਰੂ ਨੇ ਸਾਡੇ ਜਿੱਦਾਂ ਸੁਣੀ ਹੈ, ਪਰਮਾਤਮਾ ਸਾਰਿਆਂ ਤੇ ਕਿਰਪਾ ਕਰੇ, ਜਿੱਦਾਂ ਪਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ ਹੈ। ਜਿੱਦਾਂ ਤੁਹਾਨੂੰ ਮੈਂ ਸਟਾਰਟਿੰਗ ਵਿੱਚ ਦੱਸਿਆ ਕਿ ਮਾਮਾ ਜੀ ਦੀ ਬੇਟੀ ਅਮਰੀਕਾ ਗਈ ਆ, ਤੇ ਬਹੁਤ ਵਧੀਆ ਤਰੀਕੇ ਨਾਲ ਤੇ ਵਧੀਆ ਸਾਰਾ ਕੰਮ ਹੋਇਆ ਸਿਰੇ ਤੱਕ। ਇਹ ਅਰਦਾਸ ਸਾਰਿਆਂ ਨੇ ਸੁੱਖੀ ਸੀ ਕਿ ਆਪਾਂ ਸੁਖਮਨੀ ਸਾਹਿਬ ਦਾ ਪਾਠ ਲਾਉਣਾ, ਤੇ ਅੱਜ ਪਰਮਾਤਮਾ ਨੇ ਆਪਦਾ ਪ੍ਰੋਮਿਸ ਕੀਤਾ ਪੂਰਾ, ਤੇ ਅੱਜ ਸਾਰੀ ਫੈਮਿਲੀ ਨੇ ਜੋ ਸੁੱਖਿਆ ਸੀਗਾ, ਅੱਜ ਸਾਰਿਆਂ ਨੇ ਤਨੋਂ ਮਨੋਂ ਸਾਰਿਆਂ ਨੇ ਮਿਹਨਤ ਕਰਕੇ ਅੱਜ ਸੁਖਮਨੀ ਸਾਹਿਬ ਦਾ ਪਾਠ ਅੱਜ ਪੂਰਨ ਹੋਇਆ।
ਠੀਕ ਹੈ ਜੀ। ਹੂੰ ਹੁਣ ਫਿਰ ਹਜੇ ਤਾਂ ਸੁੱਖਾਂ ਬਹੁਤ ਸੁੱਖੀਆਂ ਸਾਰਿਆਂ ਨੇ ਤੇ ਪੂਰੀਆਂ ਕਰਨ 'ਚ ਲੱਗੀ ਹੋਈ ਆ ਫੈਮਿਲੀ ਸਾਰੀ। ਹਜੇ ਲਵ ਨੇ ਜਾਣਾ ਸ਼੍ਰੀ ਅੰਮ੍ਰਿਤਸਰ, ਅੰਮ੍ਰਿਤਸਰ ਵੀ ਜਾਣਾ, ਹੁਣ
ਅੜੀ ਹੁਣ ਹੁਣ ਅੰਮ੍ਰਿਤਸਰ
ਹਜੇ ਹਜੇ ਲਵ ਨੇ ਗੱਡੀ ਵੀ ਲਈ ਹੈ ਨਾ, ਚੇਤਾ ਭੁੱਲ ਗਿਆ ਹੈ?
ਅੰਮ੍ਰਿਤਸਰ ਜਾਣਾ। ਹਾਂ, ਪਾਰਟੀ ਹੋ ਗਈ ਡਬਲ ਗੱਡੀ ਦੀ, ਇੱਕ ਭੈਣ ਗਈ ਦੀ।
ਗੱਡੀ ਦੀ ਹੈ, ਗੱਡੀ ਲਈ ਹੈ, ਬੋਲਦਾ ਹੀ ਨਹੀਂਗਾ।
ਹਾਂ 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 ਲਈ ਆ।
ਹਾਂ,
ਲਵ ਨੂੰ ਕਿਹਾ ਨਾ ਪਾਰਟੀ ਕਰਦੇ, ਕਹਿੰਦਾ ਨਾ ਕੱਲ ਨੂੰ ਆ ਜਾਓ, ਕੱਲ ਨੂੰ ਹੀ ਕਰ ਦੇਣੀ ਆ। ਇਹ ਤਾਂ ਮੰਨਣੀ ਨਹੀਂ ਅਸੀਂ।
ਨਹੀਂ, ਇਹ ਨਹੀਂ, ਇਹ ਕਰਾਂਗੇ ਮੈਂ।
ਜਦੋਂ ਕਿਸੇ ਗੱਲ ਦੀ ਮੇਰੇ ਤੋਂ ਪਾਰਟੀ ਮੰਗਦੇ ਹੁੰਦੇ, ਮੈਂ ਪ੍ਰੋਗਰਾਮ ਤੇ ਮੇਰੀ ਟੀਮ ਨਾਲ ਹੀ ਹੁੰਦੀ, ਮੈਂ ਕਹਿੰਦਾ ਤੁਹਾਨੂੰ ਪਾਰਟੀ ਤੇ ਲੱਗੇ ਚੱਲੋ, ਜੋ ਮਰਜ਼ੀ ਖਾ ਪੀ ਲਓ ਤੇ ਵਿਆਹ ਤੇ ਮੇਰੀ ਤਾਂ ਪਾਰਟੀ ਸਰ ਜਾਂਦੀ ਆ।
ਹੁਣ
ਗੱਲ
ਉਹਦੇ ਮੈਨੂੰ ਆਂਦੇ ਗੱਡੀ ਲਈ ਪਾਰਟੀ ਦੇ ਪ੍ਰੋਗਰਾਮ ਤੇ, ਮੈਂ ਕਿਹਾ ਆਪੇ ਪਾਰਟੀ ਤੇ ਚੱਲਿਆ।
ਹਾਂ,
ਉਹਦੇ ਕਿੰਨਾ ਕੋ ਖਵਾ ਕੇ ਲਿਆਂਦਾ ਉੱਥੇ।
ਤੇ ਇਹਦੀ ਕੁਛ ਪਾਰਟੀ ਤੇ ਖਾਣਾ ਹੁੰਦਾ, ਉੱਥੇ ਸਾਰਾ ਕੁਝ ਬਣਿਆ ਹੁੰਦਾ।
ਹਾਂ,
ਲਵ, ਮੈਂ ਤਾਂ ਰਹਿ ਗਈ ਹੁਣ।
ਆ ਤੁਹਾਨੂੰ ਅੱਡ ਕਰਾਂਗੇ ਪਾਰਟੀ।
ਮੈਂ ਸਪੈਸ਼ਲ ਹਾਂ, ਠੀਕ ਆ।
ਹਾਂ,
ਜੇਠ ਤੋਂ ਪਾਰਟੀ ਪਾਰਟੀ ਨਹੀਂ ਆ ਜਦੋਂ
ਜੇਠ ਨਹੀਂ ਤੇ ਹੋਰ ਆ ਚੱਲ।
ਉਹਨੇ ਕੁਛ
ਦਿਓਰ।
ਉਹ ਵੀ ਲਾਡਲਾ।
ਸਪੈਸ਼ਲ ਖਾਣਾ ਹੋਣਾ ਇਹਦੀ ਭਰਜਾਈ, ਇਹਦੀ ਭਰਜਾਈ ਨੇ।
ਮਾਸੀ ਤੁਸੀਂ ਵੀ ਬੋਲੋ ਕੁਛ, ਮਾਸੀ ਨਹੀਂ ਬੋਲਦੇ ਪਏ ਅੱਜ ਅਮਰੀਕਾ ਵਾਲੇ।
ਮਾਸੀ ਕੈਮਰੇ ਮੂਹਰੇ ਨੀ ਬੋਲਦੀ।
ਹੂੰ ਹੂੰ ਨਹੀਂ ਵੈਸੇ ਆਫ ਕੈਮਰਾ ਸਾਰੇ ਬਹੁਤ ਬੋਲਦੇ ਆ, ਔਨ ਕੈਮਰਾ ਬੋਲਣਾ ਔਖਾ ਹੋ ਜਾਂਦਾ, ਮੈਂ ਸਮਝਦਾ, ਸਹੀ ਗੱਲ ਆ। ਹੂੰ ਠੀਕ ਆ।
ਹੂੰ
ਇਹ ਆ ਸਾਡਾ ਨਾਨਕਾ ਪਰਿਵਾਰ ਛੋਟਾ ਜਿਹਾ, ਠੀਕ ਆ। ਤੇ
ਨਹੀਂ, ਗੱਡੀ ਲੈਣ ਦੇ ਵਿੱਚ ਬਈ ਭੂਆ ਦਾ ਹੱਥ ਵਾ।
ਭੂਆ ਦਾ ਹੱਥ ਵੱਡਾ।
ਹਾਂ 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 ਸੋ
ਭੂਆ ਨੇ ਲੈ ਕੇ ਦਿੱਤੀ ਆ।
ਗੱਡੀ ਇਹਨੇ ਭੂਆ ਨੇ ਲੈ ਕੇ ਦਿੱਤੀ ਹੈ।
ਸੋ ਭੂਆ ਨੇ ਗੱਡੀ ਲੈ ਕੇ ਦਿੱਤੀ ਆ ਜੀ, ਸਹੀ ਆ, ਭੂਆ ਨੇ ਗੱਡੀ ਲੈ ਕੇ ਦਿੱਤੀ ਆ, ਅਮਰੀਕਾ ਵਾਲੀ ਭੂਆ ਨੇ।
ਹਾਂ, ਗੱਡੀ ਭੂਆ ਨੇ ਲੈ ਕੇ ਦਿੱਤੀ ਲਾ।
ਸੋ ਤਾੜੀਆਂ ਹੋ ਜਾਣ ਇੱਕ ਭੂਆ ਦੇ ਨਾਲ। ਹਾਂ, ਇਹ ਆ ਸਾਡੇ, ਇਹਦੀ ਭੂਆ ਲੱਗੀ, ਮੇਰੀ ਮਾਸੀ ਲੱਗੀ।
ਭੂਆ ਦੇ ਨਾਲ ਹੀ ਅਸੀਂ ਵੱਡੇ ਆ ਨਾ, ਤੇਰਾ ਭੂਆ ਦੇ ਨਾਲ ਹੀ ਵੱਡੇ ਆ ਅਸੀਂ ਵੀ।
ਹਾਂ,
ਹਾਂ ਹਾਂ ਹਾਂ, ਸਹੀ ਗੱਲ ਆ।
ਭੂਆ ਨੇ ਐਤਕੀ ਗਿਫਟ ਦੋ ਦਿੱਤੇ ਆ,
ਹੂੰ ਸਹੀ।
ਹਾਂ।
ਇੱਕ ਫੋਨ ਵੀ ਦਿੱਤਾ।
ਇੱਕ ਫੋਨ ਲੈ ਕੇ ਦਿੱਤਾ।
ਹਾਂ, ਆਈ ਆਈਫੋਨ ਪੰਦਰਾਂ ਪ੍ਰੋ ਮੈਕਸ,
ਹਾਂ,
ਹੂੰ, ਉਹ ਦਿੱਤਾ।
ਠੀਕ ਆ। ਚੜਾਈ ਆ ਇਹ ਤਾਂ, ਇਹ ਤਾਂ ਪੂਰੀ ਚੜਾਈ ਆ ਮੁੰਡੇ ਦੀ ਸਾਡੇ।
ਤਿੰਨ ਲੱਖ ਦਾ ਗਿਫਟ ਹੋ ਗਿਆ।
ਤਿੰਨ ਲੱਖ ਦੇ ਗਿਫਟ ਹੋ ਗਏ।
ਤਿੰਨ ਲੱਖ ਦੀ ਗਿਫਟ ਹੀ ਹੋ ਗਏ ਨਾ।
ਹਾਂ,
ਸੋ ਸਾਰਿਆਂ ਦੀਆਂ ਭੂਆਂ ਅਰਦਾਸ ਕਰ ਕਰੋ ਇਹੋ ਜਿਹੀਆਂ ਹੋਣ,
ਹੂੰ
ਹਾਂ।
ਸਹੀ ਹੈ। ਚਲੋ ਠੀਕ ਆ ਦੋਸਤੋ, ਤੇ ਇੰਨੀ ਕੁ ਹਾਜ਼ਰੀ ਕਰਿਓ ਪ੍ਰਵਾਨ ਅੱਜ ਵਾਲੇ ਵਲੌਗ ਦੀ। ਤੇ ਹੁਣ ਆਪਣਾ ਤੁਹਾਨੂੰ ਪਤਾ ਸ਼ੈਂਕੀ ਵੀ ਘਰੇ ਢਿੱਲਾ, ਜਾ ਕੇ ਉਹਨੂੰ ਦੇਖਣਾ। ਤਿੰਨ ਵੱਜ ਗਏ ਆ, ਹੁਣ ਆਪਾਂ ਜਾਣਾ ਪਿੰਡ ਨੂੰ। ਚੱਲੀਏ ਪ੍ਰੀਤੋ?
ਚਲੋ।
ਹੂੰ ਐਸ਼ ਦੇਖਣ ਲੱਗੀ ਕਾਰਟੂਨ ਤੋਂ ਬਾਹਰ ਰੌਲਾ ਪਾਇਆ ਵੀ ਚੱਲ ਗਈ ਆਪਾਂ, ਠੀਕ ਆ।
ਹੂੰ।
ਉਹਦਾ ਜੀ ਨਹੀਂ ਲੱਗਦਾ ਇੱਥੇ।
ਉਹ
ਉਹ ਹੱਸੀ ਜਾਂਦੀ
ਹੂੰ
ਕਹਿੰਦੀ ਸੀ ਅਸੀਂ ਏਕਮ ਕੋਲੇ ਜਾਣਾ ਬਸ, ਹੁਣ ਤਾਂ
ਆ।
ਹਾਂ,
ਹੱਸੀ ਜਾਂਦੀ ਹੈ।
ਹਾਂ, ਕਾਰਟੂਨ ਦੇਖੀ ਜਾਂਦੀ ਆ।
ਫੋਨ ਦੇਖਦੀ ਆ ਨਾ।
ਚਲੋ ਫਿਰ ਮਿਲਦੇ ਆ ਕੱਲ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।
ਸਤਿ ਸ੍ਰੀ
ਤੂੰ ਵੀ ਬਾਏ ਕਹਿੰਦੀ, ਤੂੰ ਆਏ ਨਹੀਂ ਵਿੱਚ।
ਬਾਏ। ਮੈਨੂੰ ਵਿੱਚ ਲਿਆਉਂਦਾ ਹੀ ਨਹੀਂ, ਪਾਸੇ ਹੀ ਰੱਖਦਾ।
ਇਹਨੂੰ ਇਹਨੂੰ ਵੱਡੇ ਵੱਡੇ ਗਿਫਟ ਮਿਲੇ ਆ, ਭੁੱਲ ਜਾਂਦਾ, ਸੱਤੀ ਉਸੇ ਚ ਹੀ ਆ।
ਓਕੇ, ਇਹ ਮੇਨ ਆ ਨਾ, ਹਾਂ ਇਹ ਇਹ ਸਾਡਾ ਮੇਨ ਆ।
ਹਾਂ।
ਮੇਨ ਦਾ ਢਿੱਡ ਵੀ ਬਹੁਤ।
ਮੇਨ ਦੇ ਜਦੋਂ ਕੈਮਰਾ ਵੱਜਦਾ ਢਿੱਡ ਅੰਦਰ ਨੂੰ ਖਿੱਚ ਲੈਂਦਾ।
ਹਾਂ।
ਹਾਂ ਹਾਂ।